ਭਵਾਨੀਗੜ੍ਹ ਨੈਸ਼ਨਲ ਹਾਈਵੇ ਤੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦੋਂ ਇੱਥੇ ਇੱਕ ਵਿਅਕਤੀ ਸਣੇ ਤਿੰਨ ਆਵਾਰਾ ਪਸ਼ੂਆਂ ਦੀ ਮੌਤ ਹੋ ਗਈ। ਜਾਣਕਾਰੀ ਦੇ ਮੁਤਾਬਿਕ ਆਵਾਰਾ ਪਸ਼ੂਆਂ ਦੇ ਸੜਕ ਤੇ ਖੜੇ ਝੁੰਡ ਦੇ ਹੋਣ ਕਰਕੇ ਕੋਈ ਟਰੱਕ ਵਾਲਾ ਇਹਨਾਂ ਨੂੰ ਫੇਟ ਮਾਰ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਅਤੇ ਤਿੰਨ ਆਵਾਰਾ ਪਸ਼ੂਆਂ ਦੀ ਮੌਤ ਹੋ ਗਈ। ਮੌਕੇ ਦੇ ਉੱਤੇ ਐਸਐਸਐਫ ਦੀ ਟੀਮ ਪਹੁੰਚੀ, ਪਰ ਕੋਈ ਐਂਬੂਲੈਂਸ ਨਹੀਂ ਪਹੁੰਚੀ, ਜਿਸ ਦੇ ਚੱਲਦੇ ਇਸ ਮ੍ਰਿਤਕ ਵਿਅਕਤੀ ਨੂੰ ਗੱਡੀ ਦੇ ਵਿੱਚ ਰੱਖ ਕੇ ਹੀ ਸਰਕਾਰੀ ਹਸਪਤਾਲ ਲਿਆਂਦਾ ਗਿਆ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਆਹ ਦੇਖੋ, ਆਹ ਲਾਈਟਾਂ ਨੇ ਜੀ, ਇਹ ਦਿਖਾਵਾ ਹੈ ਜੀ, ਕਦੇ ਨਹੀਂ ਚੱਲਦੀਆਂ ਜੀ, ਕਿ ਜਿਹਨੂੰ ਮਰਜ਼ੀ ਪੁੱਛ ਲਓ। ਇਹ ਹਨੇਰੇ ਦੇ ਵਿੱਚ ਇਹ ਕੰਮ ਹੋਇਆ ਜੀ, ਇਹ ਜਿਹੜਾ ਹੋਇਆ ਰੋਜ਼ ਇਹ ਹੁੰਦੇ ਨੇ ਜੀ ਇੱਥੇ। ਇਹ ਲਾਈਟਾਂ, ਇਹ ਮੇਨ ਜਿਹੜਾ ਕਾਰਨ ਹੈ ਲਾਈਟਾਂ ਦਾ।
ਇਹ ਅਵਾਰਾ ਪਸ਼ੂ ਵੀ ਮਿਲਦੇ ਨੇ ਤੇ ਉਰੇ ਵੀ ਤਿੰਨ ਮਲਕੇ ਪਸ਼ੂ ਮਰੇ ਪਏ ਨੇ, ਇਹਨਾਂ ਬਾਰੇ ਵੀ ਕੀ ਕਹੋਗੇ?
ਇਹਨਾਂ ਬਾਰੇ ਕੀ ਕਹੀਏ ਜੀ, ਵਿਚਾਰੇ ਮੱਛਰ ਤੋਂ ਮੂਹਰੇ ਸੜਕ ਤੇ ਆਉਂਦੇ ਨੇ ਜੀ। ਇੱਥੇ ਕੋਈ ਇਹਨਾਂ ਦਾ ਖਸਮ ਹੈ ਨਹੀਂ ਜੀ ਵੀ ਜਿਹੜਾ ਇਹਨਾਂ ਨੂੰ ਕੋਈ ਊਰਾ ਪਰਾਂ। ਇਹ ਲਾਈਟਾਂ ਕਰਕੇ ਆ ਕੇ ਵਿਚਾਰੇ ਜਦੋਂ ਮੁ- ਮੁੱਕ ਜਾਂਦੀਆਂ ਲਾਈਟਾਂ, ਬੁਝੀਆਂ ਰਹਿੰਦੀਆਂ ਨੇ, ਇਹ ਆ ਕੇ ਬੈਠਦੇ ਨੇ। ਫਿਰ ਟਰੱਕ ਵਾਲਾ ਆਉਂਦਾ, ਉਹਨੂੰ ਵੀ ਵਿਚਾਰਾ ਕੀ ਕਰੇ, ਉਹਨੂੰ ਵੀ ਨਹੀਂ ਕੁਛ ਦਿਖਦਾ ਜੀ। ਇਹ ਲਾਈਟਾਂ ਦਾ ਕਾਰਨ ਹੈ ਜੀ, ਮੇਨ ਮੇਨ ਲਾਈਟਾਂ ਦਾ ਕਾਰਨ ਹੈ।
ਠੀਕ।
ਇਹ ਪ- ਸਰਕਾਰਾਂ ਉਹੀ ਕਹੀ ਜਾਂਦੀਆਂ ਨੇ ਐ ਕਰਤਾ, ਐ ਕਰਤਾ, ਇਹ ਤਾਂ ਦਿਖਾਵੇ ਨੇ ਜੀ, ਇਹ 'ਚ ਕੁਛ ਨਹੀਂ ਹੈ।
ਠੀਕ।
ਹਾਂ
ਇਹ ਸ਼ਾਮ ਨੂੰ ਛੇ ਸੱਤ ਕੁ ਵਜੇ ਝੁੰਡ ਬਣਾ ਕੇ ਉਰੇ ਜਾ ਡੰਗਰ ਬਹਿ ਜਾਂਦੇ ਨੇ।
ਨਾ ਕੋਈ ਛੇ ਸੱਤ ਵਜੇ ਨਹੀਂ ਜੀ, ਗਿਆਰਾਂ ਬਾਰਾਂ ਵਜੇ ਹੁੰਦਾ ਜੀ ਇਹ।
ਨਹੀਂ ਨਹੀਂ ਨਹੀਂ, ਪਸ਼ੂ ਬੈਠ ਜਾਂਦੇ ਨੇ ਇੱਥੇ ਤੇ ਇੱਥੇ ਝੁੰਡ ਬਣਾ ਕੇ ਬਹਿ ਜਾਂਦੇ ਨੇਗੇ।
ਹਾਂਜੀ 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 ਹਾਂਜੀ।
ਇਹਦੇ ਬਾਰੇ ਕੀ ਕਹੋ?
ਇਹਦੇ ਬਾਰੇ ਕੀ ਕਹੀਏ ਜੀ, ਇਹ ਤਾਂ ਗਊਸ਼ਾਲਾ ਜਾਣੇ ਚਾਹੀਦੇ ਨੇ ਜੀ, ਐਡੀਆਂ ਗਊਸ਼ਾਲਾ ਨੇ
ਗਊਸ਼ਾਲਾ ਵਾਲੇ ਕਿਉਂ ਨਹੀਂ ਰੱਖਦੇ, ਕੀ ਕਾਰਨ ਹੈ?
ਇਹ ਰੱਖਦੇ ਨੇ ਜੀ। ਫਿਰ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਸਭ ਤੁਹਾਨੂੰ ਪਤਾ ਹੀ ਆ, ਸਿਸਟਮ ਹਿੱਲੇ ਪਏ ਨੇ। ਹਰ ਇੱਕ ਕਹਿੰਦਾ ਮੇਰੀ ਬਾਲਟੀ ਚੱਲੇ, ਵੀ ਇਹ ਕਾ- ਇਹਨਾਂ ਨੂੰ ਕਾਹਨੂੰ ਉਹ ਕਰੇ।
ਓ।
ਨਾਲੇ ਦਾਨ ਲੋਕ ਇੰਨਾ ਇੰਨਾ ਦਿੰਦੇ ਨੇ, ਐ ਦੱਸੋ ਵੀ ਦਾਨ ਕੌਣ ਨਹੀਂ ਦਿੰਦਾ।
ਉੱਥੇ ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕਰਦੇ ਹੋਏ ਕਿਹਾ ਕਿ ਹਾਦਸੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਸੀਸੀਟੀਵੀ ਕੈਮਰੇ ਫਰੋਲੇ ਜਾਣਗੇ।
ਸਾਨੂੰ ਇਤਲਾਹ ਹੁਣੇ ਕਰੀਬ ਇੱਕ ਘੰਟਾ ਪਹਿਲਾਂ ਮਿਲੀ ਹੈਗੀ ਵੀ ਇੱਥੇ ਕੋਈ ਐਕਸੀਡੈਂਟ ਦੌਰਾਨ ਡੈੱਡ ਬੋਡੀ ਪਈ ਹੈਗੀ ਤੇ ਉਹ ਮੌਕੇ ਤੇ ਆ ਪਹੁੰਚੇ ਆ, ਪਰ ਸ਼ਨਾਖਤ ਨਹੀਂ ਹੋ ਰਹੀ ਹਜੇ ਤੱਕ ਇਹਦੀ ਕੋਈ ਸ਼ਨਾਖਤ ਵਾਸਤੇ ਹੁਣ ਤੱਕ ਰੱਖੀ ਰੱਖੀ ਹੈ।
ਠੀਕ ਹੈ ਜੀ। ਠੀਕ ਹੈ। ਹੂੰ। ਹੂੰ।
ਇਹਨੂੰ ਲੈ ਕੇ ਅਸੀਂ ਹਸਪੀਟਲ ਜਾ ਰਹੇ ਹਾਂਗੇ ਤੇ ਮੋਰਚਰੀ 'ਚ ਰਖਾਵਾਂਗੇ ਬਹੱਤਰ ਘੰਟਿਆਂ ਵਾਸਤੇ।
ਹੂੰ। ਹੂੰ।
ਜੇ ਸ਼ਨਾਖਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਅ, ਜਸਵੀਰ ਜੀ, ਇੱਕ ਹੈਰਾਨੀ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਅ, ਮੌਕੇ ਤੇ ਹਾਦਸਾ ਹੁੰਦਾ ਹੈ, ਜਿਹੜੀ ਪੁਲਿਸ ਦੇ ਅਧਿਕਾਰੀ ਐਸਐਸਐਫ ਪਹੁੰਚ ਜਾਂਦੀ ਹੈ, ਪੁਲਿਸ ਅਧਿਕਾਰੀ ਲੇਟ ਪਹੁੰਚਦੇ ਨੇ, ਦੂਜਾ ਕੋਈ ਐਂਬੂਲੈਂਸ ਨਹੀਂ ਪਹੁੰਚਦੀ। ਤੁਸੀਂ ਆਪਦੀ ਗੱਡੀ ਰਾਹੀਂ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹੋ, ਕੀ ਕਾਰਨ? ਕੋਈ ਐਂਬੂਲੈਂਸ ਹੈ ਨਹੀਂ ਜਾਂ ਕਿ ਉਹਨਾਂ ਨਾਲ ਰਾਬਤਾ ਕਾਇਮ ਨਹੀਂ ਹੋਇਆ?
ਦੇਖੋ, ਰਾਬਤਾ ਤਾਂ ਕਾਇਮ ਕਰ ਰਹੇ ਹੈਗੇ ਆਪਣੇ ਅਹ, ਜਿਹੜੇ ਹਾਈਵੇ ਵਾਲੇ ਹੈਗੇ ਨੇ, ਉਹਨਾਂ ਨਾਲ ਕਰ ਰਹੇ ਹਾਂ ਟੈਲੀਫੋਨ।
ਹੂੰ। ਹੂੰ। ਹੂੰ।
ਫਿਰ ਵੀ ਇਹਦੇ ਅਹ, ਜਿਹੜੀ ਡੈੱਡ ਬੋਡੀ ਹੈ ਇਹਨੂੰ ਸਾਂਭਣਾ ਜ਼ਰੂਰੀ ਹੈਗਾ, ਤੇ ਇੱਥੇ ਬੇਅਦਬੀ ਹੁੰਦੀ ਹੈਗੀ ਤੇ ਉਸ ਕਰਕੇ ਮਤਲਬ ਅਸੀਂ ਆਪਣੀ ਗੱਡੀ 'ਤੇ ਲੈ ਕੇ ਜਾ ਰਹੇ ਹਾਂ ਤੇ ਇਹਨੂੰ ਮੋਰਚਰੀ 'ਚ ਰਖਵਾ ਰਹੇ।
ਹੂੰ। ਹੂੰ। ਤਾਂ ਮੌਕੇ ਤੇ ਕੋਈ ਪ੍ਰਬੰਧ ਨਹੀਂ ਹੋਇਆ ਤਾਂ ਆਪਣੀ ਗੱਡੀ 'ਚ ਲਿਜਾਣੀ ਪੈ ਰਹੀ ਹੈ।
ਹਾਂਜੀ ਹਾਂਜੀ, ਪ- ਚਲੋ ਕਰਨਾ ਹੀ ਹੁੰਦਾ ਹੈ, ਇਹ ਤਾਂ ਡੈੱਡ ਬੋਡੀ ਦਾ ਮਤਲਬ ਇਹਨੂੰ ਸਾਂਭਣਾ ਤਾਂ ਹੈਗਾ ਹੀ ਹੈ ਜੀ।
ਠੀਕ ਹੈ,
ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਹੋ ਸਕਦਾ ਇਹ?
ਕੋਈ ਐਕਸੀਡੈਂਟ ਹੀ ਹੋਇਆ ਲੱਗਦਾ ਕਿਸੇ ਵਹੀਕਲ ਨਾਲ। ਇਹ ਮੱਝਾਂ ਵੈਸੇ ਅਨਨੋਨ ਹੈ ਡੈੱਡ ਬੋਡੀ ਅਜੇ ਤੱਕ।
ਕੋਈ ਨਿਸ਼ਾਨ ਜਾਂ ਕੋਈ
ਨਿਸ਼ਾਨ ਤਾਂ ਐਕਸੀਡੈਂਟ ਦੇ ਦੌਰਾਨ ਲੱਗਦੇ ਨੇ ਕਿ ਵੀ ਕੋਈ ਹੋਇਆ ਹੋਇਆ ਕੋਈ ਕਿਸੇ ਵਹੀਕਲ ਦੇ ਦੁਆਰਾ ਹੀ ਲੱਗਿਆ।
ਠੀਕ ਠੀਕ ਹੈ ਸਰ।
ਠੀਕ ਹੈ, ਓਕੇ।
ਤਾਂ ਆਵਾਰਾ ਪਸ਼ੂਆਂ ਕਰਕੇ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਸੜਕ ਹਾਦਸੇ ਵਾਪਰ ਚੁੱਕੇ ਨੇ ਤੇ ਲਗਾਤਾਰ ਇਨ੍ਹਾਂ ਸੜਕੀ ਹਾਦਸਿਆਂ 'ਚ ਇਜ਼ਾਫਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।